ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਜਾ ਰਹੇ ਹਾਂ ਜੀ ਅੰਮ੍ਰਿਤਸਰ ਤੇ ਬਸ ਇੱਦਾਂ ਟਾਈਮ ਹੀ ਨਹੀਂ ਲੱਗਾ ਤੇ ਫਿਰ ਅੰਮ੍ਰਿਤਸਰ ਦੀ ਸੈਰ ਕਰਦੇ ਹਾਂ ਅੱਜ। ਹਾਂਜੀ ਦੋਸਤੋ, ਅਸੀਂ ਦਰਬਾਰ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ ਜੀ ਅਤੇ ਆਜੋ ਦਰਸ਼ਨ ਕਰਦੇ ਹਾਂ ਅੰਦਰੋਂ। ਤੇ ਇੱਥੇ ਹਰ ਵਕਤ ਲੱਖਾਂ ਦੀ ਗਿਣਤੀ 'ਚ ਸੰਗਤ ਦਰਸ਼ਨ ਕਰਨ ਆਉਂਦੀ ਆ ਤੇ ਬਹੁਤ ਗੁਰੂ ਰਾਮਦਾਸ ਜੀ ਮਹਾਰਾਜ ਦੀ ਕਿਰਪਾ ਹੈ ਜੀ। ਆਪਣੀ ਇਸ ਰਸਤੇ ਥਾਣੀ ਆਉਂਦੇ ਆ। ਕਰੋ ਦਰਸ਼ਨ ਗੁਰੂ ਰਾਮਦਾਸ ਜੀ ਦੇ ਘਰ ਦੇ। ਹਾਂਜੀ ਸੰਗਤ ਜੀ, ਆਪਾਂ ਦਰਸ਼ਨ ਕਰ ਲਏ। ਕਾਫੀ ਸੰਗਤ ਅੱਜ ਵੀ ਆਈ ਆ। ਸ਼ੁੱਕਰਵਾਰ ਦਾ ਦਿਹਾੜਾ ਹੈ ਤੇ ਫਿਰ ਵੀ ਬਹੁਤ ਸੰਗਤ ਆਈ ਆ। ਇਸ ਸਥਾਨ ਤੇ ਹਰ ਵੇਲੇ ਸੰਗਤ ਕਾਫੀ ਰਹਿੰਦੀ ਆ। ਮਹਾਰਾਜ ਦੀ, ਗੁਰੂ ਰਾਮਦਾਸ ਦੀ ਬੜੀ ਕਿਰਪਾ। ਕਰੋ ਦਰਸ਼ਨ ਸੰਗਤ ਜੀ। ਹਾਂਜੀ ਸੰਗਤ ਜੀ, ਧਵਾਈ ਦੀ ਸੇਵਾ ਚੱਲ ਰਹੀ ਹੈ ਜੀ, ਉਹ ਸਫਾਈ ਦੀ ਸੇਵਾ ਚੱਲ ਰਹੀ ਹੈ। ਉਸ ਤੋਂ ਉਪਰੰਤ ਧਵਾਈ ਹੋਵੇਗੀ 3 ਵਜੇ ਤੇ ਮੈਟ ਇਕੱਠੇ ਕਰ ਰਹੇ ਆ, ਬਾਅਦ ਚ 3 ਵਜੇ ਧਵਾਈ ਹੋਏਗੀ। ਇੱਧਰ ਵੀ ਸੰਗਤਾਂ ਡਈਆਂ।
ਇੱਕਦਮ ਗੋਲੀ ਮਾਰ ਕੇ ਜਲਿਆਂਵਾਲੇ ਬਾਗ ਦੀ ਉਜਾੜੀ ਹੋਈ ਭਾਜੀ ਦਾ ਨਿਉਂਦਰਾ ਮੋੜ ਦਵਾਂ। ਸਰਦਾਰ ਊਧਮ ਸਿੰਘ ਇਹ ਵਿਚਾਰ ਕਰਦਾ ਪਿਆ ਏ ਸਰਦਾਰ ਸ਼ੇਰ ਸਿੰਘ ਜੋਧ ਦੇ ਨਾਲ। ਕਹਿੰਦਾ, ਕਾਕਾ, ਕੋਈ ਗੱਲ ਨਹੀਂ, ਇਹ ਦਿਨ ਵੀ
ਢਾਡੀ ਵਾਰਾਂ ਚੱਲਦੀਆਂ ਹੋਈਆਂ ਸ੍ਰੀ ਅਕਾਲ ਤਖਤ ਸਾਹਿਬ।
ਸਾਹਮਣੇ ਦੀਵਾਰ ਉੱਪਰ ਸਰਦਾਰ ਊਧਮ ਲੱਗਾ ਹੋਇਆ ਏ। ਉਸ ਇਸ਼ਤਿਹਾਰ ਦੇ ਉੱਪਰ ਲਿਖਿਆ ਹੋਇਆ ਏ ਕਿ ਆਉਣ ਵਾਲੇ ਦਿਨ ਕਚਹਿਰੀ ਹਾਲ ਦੇ ਵਿੱਚ ਇੱਕ ਜਲਸਾ ਕਰਵਾਇਆ ਜਾ ਰਿਹਾ ਹੈ, ਜਿਸ ਦੀ ਅਗਵਾਈ ਇਹ ਤਿੰਨੇ ਲੀਡਰ ਕਰਦੇ ਪਏ ਨੇ। ਸਰਦਾਰ ਊਧਮ ਸਿੰਘ ਕਹਿੰਦਾ, ਪ੍ਰਧਾਨ ਜੀ, ਉਹ ਦਿਨ ਵੀ ਨੇੜੇ ਆ ਗਿਆ ਹੈ। ਉਹ ਸਾਹਮਣੇ ਇਸ਼ਤਿਹਾਰ ਵੇਖੋ, ਪੜ੍ਹੋ ਇਸ਼ਤਿਹਾਰ। ਪੜ੍ਹਿਆ ਹੈ, ਕਹਿੰਦਾ, ਕਾਕਾ, ਕੋਈ ਗੱਲ ਨਹੀਂ, ਇਹ ਵੀ ਵੇਖ ਲਵਾਂਗੇ ਕਿ 30 ਮਾਰਚ ਵਾਲੇ ਦਿਨ ਵੀ ਤੂੰ ਆਪਣੇ ਮਕਸਦ ਵਿੱਚ ਕਾਮਯਾਬ ਹੁੰਦਾ ਕਿ ਨਹੀਂ। ਇੰਨੀ ਗੱਲ ਕਹਿ ਕੇ ਪ੍ਰਧਾਨ ਆਪਣੇ ਕਾਰੋਬਾਰ ਵੱਲ ਨੂੰ ਤੁਰ ਪਿਆ ਏ ਤੇ ਸਰਦਾਰ ਊਧਮ ਸਿੰਘ ਉੱਠਿਆ ਏ ਆ ਬੜੀ ਬੇਸਬਰੀ ਦੇ ਨਾਲ। ਹੁਣ ਜਿਹੜੇ ਦਿਨ ਕੱਟਦਾ ਏ, ਉਡੀਕ ਕਰਦਾ ਏ ਕਿ 30 ਮਾਰਚ ਦਾ ਦਿਨ ਆ ਜਾਵੇ, ਮੈਂ ਉਹਨਾਂ ਨੂੰ ਮਾਰ ਕੇ ਪੰਜਾਬ
ਹਾਂਜੀ ਸੰਗਤ ਜੀ, ਅਸੀਂ ਦਰਸ਼ਨ ਕਰ ਲਏ ਆ ਸ੍ਰੀ ਦਰਬਾਰ ਸਾਹਿਬ ਤੇ ਹੁਣ ਇੱਥੋਂ ਚਾਲੇ ਪਾਉਣ ਜਾ ਰਹੇ ਹਾਂ ਤੇ ਫਿਰ ਆਪਾਂ ਅਗਲੀ ਅਪਡੇਟ ਦੇਨੇ ਆ ਤੁਹਾਨੂੰ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅਸੀਂ ਹੁਣੇ ਹੁਣੇ ਘਰ ਆਏ ਆ ਜੀ ਅਤੇ ਘਰ ਕੁਝ ਕੁ ਟਾਈਮ ਰੁਕਣਾ ਵਾ ਤੇ ਫਿਰ ਮੈਨੂੰ ਕਿਤੇ ਕੰਮ ਆ ਤੇ ਉੱਥੇ ਫਿਰ ਜਾਣਾ ਪੈਣਾ ਤੇ ਫਿਰ ਜਾ ਕੇ ਉੱਥੇ ਕਰਦੇ ਆ ਗੱਲਬਾਤ ਆਪਾਂ। ਹੋਰ ਆਸ ਕਰਦੇ ਆ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ ਦੋਸਤੋ, ਸਪੋਰਟ ਸਪਾਟ ਕਰਿਆ ਕਰੋ ਜਿਹੜਾ ਵੀ ਇਹ ਸਪੋਰਟ ਦੀ ਤੁਹਾਡੀ ਦੀ ਬਸ ਲੋੜ ਹੈ ਕਿ ਫਿਰ ਧੱਕ ਪਾ ਦਾਂਗੇ, ਕੋਈ ਗੱਲ ਹੀ ਨਹੀਂ। ਫਿਰ ਤੁਹਾਨੂੰ ਕਈ ਕੁਝ ਵਿਖਾਇਆ ਕਰਾਂਗੇ ਜਾ ਕੇ ਕਿਤੇ, ਜਿੱਦਾਂ ਪੁਰਾਤਨ ਸਮੇਂ ਦੇ ਕਿਲ੍ਹੇ, ਹੋਰ ਮਤਲਬ ਕਿ ਕੋਈ ਵਧੀਆ ਟੂਰਿਸਟ ਪਲੇਸਿਸ ਲੱਭ ਕੇ ਤੇ ਤੁਹਾਨੂੰ ਦਰਸ਼ਨ ਕਰਾਇਆ ਕਰਾਂਗੇ। ਠੀਕ ਹੈ ਜੀ। ਹਾਂਜੀ ਦੋਸਤੋ, ਹੁਣੇ ਹੁਣੇ ਆਏ ਆ ਘਰ ਤੇ ਇੱਥੇ ਮਾਲੀ ਗਿਆ ਸੀ ਮੈਂ ਤੇ ਇੱਥੇ ਕੁਝ ਕੰਮ ਹੀ ਦੋ ਤਿੰਨ ਇੱਦਾਂ ਸੀ, ਕੋਈ ਪਲਾਨ ਜਿਹਾ ਕਰਨ ਡਏ ਹਾਂ ਤੇ ਉਹ ਗੱਲਾਂ ਕਰਦੇ ਰਹੇ। ਕੋਈ ਪਲਾਨ ਜਿਹਾ ਅਸੀਂ ਕਰ ਰਹੇ ਸੀ ਤੇ ਉਹ ਗੱਲਾਂ ਕਰ ਰਹੇ ਸੀ ਤੇ ਕਾਫੀ ਉੱਥੇ ਟਾਈਮ ਲੱਗ ਗਿਆ ਤੇ ਉੱਥੇ ਮੈਨੂੰ ਯਾਦ ਹੀ ਨਹੀਂ ਰਿਹਾ ਵੀਡੀਓ ਬਣਾਉਣ ਦਾ। ਤੇ ਹੁਣੇ ਆਇਆ ਹੁੰਦੇ ਹੁੰਦੇ ਘਰ ਹਨੇਰਾ ਹੋ ਗਿਆ ਤੇ ਸਵੇਰੇ ਅਸੀਂ ਆਣਾ ਮੈਰਿਜ ਫੰਕਸ਼ਨ ਤੇ, ਤੇ ਤੁਹਾਨੂੰ ਕੋਈ ਨਹੀਂ ਮੈਰਿਜ ਫੰਕਸ਼ਨ ਵਿਖਾਵਾਂਗੇ ਸਵੇਰੇ, ਸਾਡੇ ਨਾਲ ਜੁੜੇ ਰਹੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਸਾਰਿਆਂ ਦਾ, ਰੱਬ ਰਾਖਾ।